ਅੰਮ੍ਰਿਤਸਰ ਦੇ ਰਾਮਤੀਰਥ ਰੋਡ ਤੇ ਪਿੰਡ ਮਾਹਲ ਵਿਖੇ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਚਲਾਈਆਂ ਗਈਆਂ ਗੋਲੀਆਂ। ਦੱਸਿਆ ਜਾ ਰਿਹਾ ਹੈ ਕਿ ਕਰਿਆਨੇ ਦੀ ਦੁਕਾਨ ਦੇ ਮਾਲਕ ਉੱਤੇ ਗੋਲੀਆਂ ਚਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਫੋਨ ਤੇ ਫਿਰੌਤੀ ਮੰਗੀ ਜਾ ਰਹੀ ਸੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦਾ ਨਾਮ ਸੁਖਵਿੰਦਰ ਸਿੰਘ ਉਰਫ ਸੁੱਖਾ ਸੀ। ਉਹ ਕਰਿਆਨੇ ਦੀ ਦੁਕਾਨ ਕਰਦਾ ਸੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਅੰਮ੍ਰਿਤਸਰ ਆਏ ਦਿਨ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ ਅਤੇ ਮਾੜੇ ਅਨਸਰਾਂ ਦੇ ਵੱਲੋਂ ਗੋਲੀਆਂ ਚਲਾ ਕੇ ਸ਼ਰੇਆਮ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਕੋਹਲਾ ਜੀ, ਵਾਰਡ ਨੰਬਰ 85। ਇਹ ਇੱਥੇ ਬਾਬਾ ਜੀ ਆ ਨਾਮਧਾਰੀ ਹੈ, ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਹੈ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ। ਸਿੱਧੀ ਨਲਾਂ 'ਚ ਗੋਲੀ ਮਾਰੀ ਆ, ਗੋਲੀ ਮਾਰ ਕੇ ਚਲੇ ਗਏ। ਅਸੀਂ ਸਾਹਮਣੇ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਓਨਾ ਚਿਰ ਨੂੰ ਕੰਮ ਹੋ ਗਿਆ।
ਕਿਸ ਤਰ੍ਹਾਂ ਦੇ ਦਿਨ ਦਿਹਾੜੇ ਇਸ ਤਰ੍ਹਾਂ ਉਹ
ਦਿਨ ਭਾਜੀ ਅੱਤਵਾਦ ਆ, ਨਿਰਾ ਹੀ ਅੱਤਵਾਦ ਆ। ਵੇਖੋ ਕੀ ਬਣ ਡਿਆ। ਕਦੀ ਵੇਖਿਆ ਆ ਸਰਕਾਰਾਂ ਕੀ ਕਰਨ ਡਈਆਂ ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉੱਦਾਂ ਦੀ ਠੱਲ੍ਹ ਪਾਓ, ਜਿੱਦਾਂ ਨਸ਼ੇ ਨੂੰ ਠੱਲ੍ਹ ਪੈਣ ਡਈ, ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ੍ਹ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ, ਆਹ ਲੇਡੀਜ਼ ਆ ਉਹਨਾਂ ਦੇ ਇੱਕ, ਬਹੁਤ ਮਾੜਾ ਹੋਇਆ। ਹਾਂਜੀ, ਸੀਸੀ ਕੈਮਰੇ ਲੱਗੇ ਆ ਜੀ, ਉਹ ਚੈੱਕ ਕੀਤੇ ਜਾਣਗੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖੰਗਾਲਦੇ ਆ ਜੀ।
ਭਾਈ ਨਾਲ ਜਿਹਦਾ ਗੋਲੀ ਵੱਜੀ ਹੈ?
ਵੀਰ ਨੂੰ ਸੁੱਖਾ ਕਹਿੰਦੇ ਸਾਰੇ, ਵੀਰ ਦਾ ਨਾਂ ਸੁਖਵਿੰਦਰ ਸਿੰਘ ਆ।
ਇੱਥੇ ਕੀ ਕਰਦੇ ਹੋ?
ਅਸੀਂ ਕੰਮ ਕਰਦੇ ਇੱਥੇ।
ਕੀ ਵੇਖਿਆ ਤੁਸੀਂ?
ਮੈਂ ਤਾਂ ਗੁੜੀਆ ਲੈ ਕੇ ਪਿੱਛੇ ਸੀ ਤੇ ਉਹ ਗੁੜੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ।
ਕਿਸੇ ਤਰ੍ਹਾਂ ਦੇ ਕੋਈ ਪੈਸੇ ਪੂਸੇ ਲੈ ਕੇ ਨਹੀਂ ਆਏ?
ਕੋਈ ਕੁਛ ਨਹੀਂ।
ਬੈਗ ਉੱਥੇ ਪਿਆ ਪਿਆ ਵਾਲਾ। ਕੋਈ ਲੁੱਟ ਖੋਹ
ਜੀ, ਕੀ ਨਾਮ ਜੀ ਤੁਹਾਡਾ?
ਵੀਰ ਜੀ, ਮੇਰਾ ਨਾਂ ਨੇਹਾ ਹੈ।
ਕਿੱਥੇ ਕੰਮ ਕਰਦੇ?
ਵੀਰ ਜੀ, ਮੈਂ ਇੱਥੇ ਕੰਮ ਕਰਦੀ, ਮੈਂ ਖਵਾਲੀ ਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਵੀਰ ਜੀ। ਤੇ ਉਹ ਵੀਰ ਜੀ, ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਉਂਦੇ ਪਏ ਸੀਗੇ, ਹਾਂਜੀ, ਕਿ ਜਾਂ 5 ਲੱਖ ਦੇ ਦਿਓ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ। ਇਹਨਾਂ ਕੋਲ ਰਫਲ ਵੀ ਹੈਗੀ ਏ। ਇਹਨਾਂ ਦਾ ਵੱਡਾ ਵੀਰ ਹੈ ਜਿਹੜਾ, ਉਹ ਸਗੋਂ ਸ਼ਾਮਾਂ ਨੂੰ ਬਾਹਰ ਫੜ ਕੇ ਰੱਖਦਾ ਕਿ ਅਸੀਂ ਤਾਂ ਸਗੋਂ ਬੂਹਾ ਵੀ ਉਹ ਵਾਲਾ ਢੋਹ ਕੇ ਰੱਖਦੇ ਆ ਕਿ ਕੋਈ ਆ ਨਾ ਜਾਵੇ। ਅਸੀਂ ਤਾਂ ਆਪ ਵੀਰ ਲਾਗੇ ਫਿਰਦੇ ਰਹਿੰਦੇ, ਫਿਰਦੇ ਰਹਿੰਦੇ ਆ। ਉਹ ਸਗੋਂ ਸਾਨੂੰ ਡਾਂਟਦੇ ਰਹਿੰਦੇ ਕਿ ਤੁਸੀਂ ਕੰਮ ਕਰ ਲਓ। ਅਸੀਂ ਆਖਿਆ ਕਿ ਵੀਰ ਜੀ ਨਹੀਂ, ਪਹਿਲੇ ਅਸੀਂ ਤੁਹਾਡੇ ਲਾਗੇ ਖਲੋਣਾ ਹੀ ਖਲੋਣਾ ਕਾਫੀ ਚਿਰ ਹੀ। ਹਾਂਜੀ, ਅੱਜ ਬਾਅਦ ਵਿੱਚ ਦੀ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀਗੀ, ਬਾਕੀ ਸਾਰੇ ਮੇਰੇ ਉੱਥੇ ਜਿਹੜੇ ਜਿਹੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕਰਦੇ ਲੰਮੇ ਪਏ ਸੀਗੇ ਸਾਰੇ ਜਾਣੇ, ਤੇ ਮੈਂ ਵੀਰ ਨੂੰ ਆਵਾਜ਼ਾਂ ਵੀ ਮਾਰੀਆਂ, ਮੈਂ ਕਿਹਾ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲਓ, ਆ ਜਾਓ। ਉਹਨਾਂ ਨੇ ਮੈਨੂੰ ਤੇ ਲੱਗਾ ਸੀਗਾ ਜਦੋਂ ਉਹਨਾਂ ਨੇ ਖਿਡੌਣਾ ਜਿਹਾ ਕੱਢਿਆ, ਮੈਨੂੰ ਨਹੀਂ ਪਤਾ ਵੀਰ ਜੀ। ਉਹਨਾਂ ਨੇ ਜਦੋਂ ਮਾਰੀ ਨਾ ਗੋਲੀ, ਉਦੋਂ ਵੀਰ ਹੱਥ ਹੀ ਖੜੇ ਕਰਦੇ ਰਹਿ ਗਏ। ਇੰਨੀ ਗੱਲ, ਦੋ ਮੋਨੇ ਸੀਗੇ, ਇੱਕ ਨੇ ਇੰਨਾ ਮੂੰਹ ਕਵਰ ਕੀਤਾ ਸੀਗਾ, ਠੀਕ ਆ, ਤੇ ਇੱਕ ਐਕਟਿਵਾ ਦੀਆਂ ਰੇਸਾਂ ਹੀ ਦੇਈ ਜਾ ਰਿਹਾ ਸੀਗਾ। ਉਹ ਬਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੇਲੇ ਹੀ ਫਰਾਰ ਹੋ ਗਏ ਵੀਰ ਜੀ। ਬਾਕੀ ਨਹੀਂ ਮੈਨੂੰ ਪਤਾ ਹੁਣ, ਬਸ ਇੰਨਾ ਕੀ ਪਤਾ ਗਾ।
ਹੁਣ ਮੁੰਡਾ ਕਿੱਥੇ ਲੈ ਗਏ, ਹਸਪੀਟਲ?
ਹਾਂਜੀ।
ਤੁਸੀਂ ਆਏ ਹੋ, ਕੀ ਕੀ ਜਾਣਕਾਰੀ ਤੁਹਾਡੇ ਕੋਲ?
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ, ਅਸੀਂ ਦੱਸ ਦਿਆਂਗੇ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ ਜੀ?
ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ, ਤੇ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰਸ, ਉਹ ਅਸੀਂ ਜਾ ਕੇ ਪਤਾ ਕਰਦੇ, ਉਹ ਸਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ।
ਹਾਲਤ ਕਿਸ ਤਰ੍ਹਾਂ ਮੈਮ ਬੰਦੇ ਦੀ? ਤੁਹਾਡੀ
ਬਸ ਠੀਕ ਹੈ, thank.
Inquiry ਵਗੈਰਾ ਚੱਲ ਰਹੀ ਹੈ ਜੀ?